ਫਿਲਹਾਲ ਪਾਣੀ ਵੈਸੇ ਆ ਤਾਂ ਕਾਫੀ ਗਿਆ, ਪਰ ਹਜੇ ਖਤਰੇ ਦੀ ਗੱਲ ਨਹੀਂ ਹੈਗੀ, ਡਰਨ ਦੀ ਕੋਈ ਗੱਲ ਨਹੀਂ ਹੈਗੀ। ਇੱਦਾਂ ਰਿਸਕ ਨਾ ਲਿਆ ਕਰੋ, ਹਾਂ, ਧਿਆਨ ਰੱਖਿਆ ਕਰੋ। ਦੇਖਣਾ ਨਦੀ ਦੇ ਪਾਣੀ ਨੂੰ ਦੂਰੋਂ ਦੇਖੋ। ਲਓ ਜੀ ਪਟਿਆਲਾ ਵਾਸੀਓ, ਪਾਣੀ ਤਾਂ ਗਿਆ ਆ ਨਦੀ 'ਚ, ਪਰ ਹਜੇ ਬਹੁਤ ਘੱਟ ਹੈ, ਲੈਵਲ ਇੰਨਾ ਜ਼ਿਆਦਾ ਬਣਿਆ ਨਹੀਂ। ਬਾਕੀ ਪ੍ਰਮਾਤਮਾ ਕਿਰਪਾ ਹੀ ਰੱਖੇ। ਦੇਖੋ, ਹਰ ਕੋਈ ਵੇਖ ਕੇ, ਰੁਕ ਕੇ ਵੇਖ ਕੇ ਜਾਂਦਾ ਵੀ ਲੈਵਲ ਜ਼ਿਆਦਾ ਤਾਂ ਨਹੀਂ ਹੈਗਾ। ਹਰ ਕਿਸੇ ਬੰਦੇ ਨੂੰ ਦੇਖੋ ਡਰ ਹੈ। ਉਹ ਠੀਕ ਹੈ, ਜ਼ਿਆਦਾ ਨਹੀਂ ਹੈਗਾ ਫਿਲਹਾਲ ਪਾਣੀ। ਵੈਸੇ ਆ ਤਾਂ ਕਾਫੀ ਗਿਆ, ਪਰ ਹਜੇ ਖਤਰੇ ਦੀ ਗੱਲ ਨਹੀਂ ਹੈਗੀ, ਡਰਨ ਦੀ ਕੋਈ ਗੱਲ ਨਹੀਂ ਹੈਗੀ, ਜਾਇਜ਼ ਹੀ ਹੈ ਕੰਮ। ਲਓ ਵੀਰੋ, ਜੁੜੇ ਰਹੋ ਆਪਣੇ ਚੈਨਲ ਨਾਲ। ਜਿੰਨੇ ਦਿਨ ਯੈਲੋ ਅਲਰਟ ਰਹੂਗਾ ਆਪਣੇ ਏਰੀਆ ਦੇ ਵਿੱਚ, ਡੇਲੀ ਦੀ ਡੇਲੀ ਅਪਡੇਟ ਦਵਾਂਗੇ ਨਦੀ ਦੇ ਪਾਣੀ ਦੀ, ਤੇ ਜਿੰਨਾ ਵਧੇਗਾ ਘਟੇਗਾ ਡੇਲੀ ਤੁਹਾਨੂੰ ਦੱਸਦੇ ਰਵਾਂਗੇ। ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ, ਸਤਿ ਸ੍ਰੀ ਅਕਾਲ।